ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। ਦੇਸ਼ ਭਰ ਦੇ ਵਿੱਚ ਹੈਲਥ ਸਿਸਟਮ ਦੇ ਹਾਲਾਤ ਇੰਨੇ ਕੁ ਜ਼ਿਆਦਾ ਖਰਾਬ ਹੋ ਰਹੇ ਨੇ ਕਿ ਐਮਰਜੈਂਸੀ ਡਿਪਾਰਟਮੈਂਟ ਦੇ ਵਿੱਚ ਵੀ ਮਰੀਜ਼ਾਂ ਨੂੰ ਕਈ ਘੰਟਿਆਂ ਬੱਧੀ ਵੇਟ ਕਰਨੀ ਪੈ ਰਹੀ ਹੈ ਤੇ ਕਈਆਂ ਅ, ਦੇ ਵਿੱਚ ਤਾਂ ਇਹਨਾਂ ਮਰੀਜ਼ਾਂ ਦੀ ਮੌਤ ਵੀ ਹੋਈ ਦੱਸੀ ਜਾ ਰਹੀ ਹੈ। ਰੋਟਰੂਆ ਦੀ ਖਬਰ ਸੁਣਾਉਂਦੇ ਹਾਂ। ਬੀਤੇ ਮਹੀਨੇ ਇੱਕ ਔਰਤ ਰੋਟਰੂਆ ਦੇ ਹਸਪਤਾਲ ਦੇ ਐਮਰਜੈਂਸੀ ਡਿਪਾਰਟਮੈਂਟ ਦੇ ਵਿੱਚ ਗਈ, ਜਿਸ ਤੋਂ ਬਾਅਦ ਤਿੰਨ ਘੰਟੇ ਦੇ ਇੰਤਜ਼ਾਰ ਕਰਨ ਤੋਂ ਬਾਅਦ ਉਸ ਨੂੰ ਕਾਰਡੀਅਕ ਅਰੈਸਟ ਆਇਆ ਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਇਹ ਘਟਨਾ ਬਾਈ ਅਗਸਤ ਦੀ ਦੱਸੀ ਜਾ ਰਹੀ ਹੈ। ਉਧਰ ਇਹ ਵੀ ਦੱਸ ਜਾਂਦੇ ਹਾਂ ਕਿ ਇਸ ਘਟਨਾ ਤੋਂ ਦੋ ਹਫ਼ਤੇ ਪਹਿਲਾਂ ਐਮਰਜੈਂਸੀ ਡਿਪਾਰਟਮੈਂਟ ਦੇ ਸਟਾਫ ਦੇ ਵੱਲੋਂ ਮੈਨੇਜਮੈਂਟ ਨੂੰ ਰਿਟਨ ਦੇ ਵਿੱਚ ਵੀ ਇਹ ਦੱਸਿਆ ਗਿਆ ਸੀ ਕਿ ਐਮਰਜੈਂਸੀ ਡਿਪਾਰਟਮੈਂਟ ਦੇ ਵਿੱਚ ਲਗਾਤਾਰ ਵੱਧ ਰਹੀ ਵੇਟ ਤੇ ਕੰਮ ਦੇ ਉੱਤੇ ਸ਼ਾਰਟੇਜ, ਡਾਕਟਰਾਂ ਦੀ ਸ਼ਾਰਟੇਜ ਤੇ ਸਟਾਫ ਦੀ ਸ਼ਾਰਟੇਜ, ਕਾਫੀ ਦਿੱਕਤ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈ ਰਿਹਾ, ਪਰ ਇਸ ਤੇ ਕੋਈ ਐਕਸ਼ਨ ਨਹੀਂ ਲਿਆ ਗਿਆ ਸੀ, ਜਿਸ ਤੋਂ ਬਾਅਦ ਦੋ ਹਫ਼ਤੇ ਬਾਅਦ ਬਾਈ ਅਗਸਤ ਨੂੰ ਇਹ ਘਟਨਾ ਹੋਈ ਤੇ ਇਸ ਤੋਂ ਬਾਅਦ ਇਸ ਅ, ਮਾਮਲੇ ਨੂੰ ਕੋਰੋਨਰ ਨੂੰ ਰੈਫਰ ਕੀਤਾ ਗਿਆ। ਇੱਥੇ ਵੀ ਦੱਸ ਜਾਂਦੇ ਹਾਂ ਕਿ ਸਿਰਫ ਇੱਕ ਹਸਪਤਾਲ ਦੀ ਗੱਲ ਨਹੀਂ ਹੈ, ਬਲਕਿ auckland, ਹੈਮਿਲਟਨ ਵਰਗੇ ਅ, ਵ- ਵੱਡੇ ਸ਼ਹਿਰਾਂ ਦੇ ਹਸਪਤਾਲਾਂ ਦੇ ਵਿੱਚ ਵੀ ਹਾਲਾਤ ਇਹੀ ਨੇ ਕਿ ਮਰੀਜ਼ਾਂ ਨੂੰ ਦਸ ਦਸ ਘੰਟੇ ਦਾ ਇੰਤਜ਼ਾਰ ਐਮਰਜੈਂਸੀ ਡਿਪਾਰਟਮੈਂਟ ਦੇ ਵਿੱਚ ਹੀ ਕਰਨਾ ਪੈ ਰਿਹਾ ਹੈ।